ਕਾਗਜ਼ ਪੈਨਸਲ ਲੈ ਲਿਓ ਸਾਰੇ, ਘਰੇ ਜਾ ਕੇ ਕਾਗਜ਼ ਪੈਨਸਲ ਲੈ ਕੇ ਇੱਕ ਪਾਸੇ ਲਿਖ ਲਿਓ congress ਸਰਕਾਰ, ਇੱਕ ਪਾਸੇ ਲਿਖ ਲਿਓ akalidal ਸਰਕਾਰ, ਤੀਜੇ ਪਾਸੇ ਰੱਖ ਲਿਓ ਆਮ ਆਦਮੀ ਪਾਰਟੀ ਸਰਕਾਰ। ਜੋ ਤੁਹਾਨੂੰ ਯਾਦ ਆਉਂਦਾ ਹੈ punjab ਵਿੱਚ, ਦੇਖੋ ਕਿਦੋਂ ਬਣਿਆ, ਉਹਦੇ ਥੱਲੇ ਲਿਖੀ ਚੱਲੋ। ਜੇ ਤੁਸੀਂ ਸੋਚਦੇ congress ਨੇ ਆਹ ਬਣਾਇਆ, ਆਹ ਲਿਖੀ ਚੱਲੋ। akalidal ਨੇ ਬਣਾਇਆ, ਉਹ ਲਿਖ ਲਿਓ। ਆਪ ਨੇ ਬਣਾਇਆ, ਉਹ ਲਿਖ ਲਓ। ਤੁਹਾਡੇ ਸਾਹਮਣੇ ਇੱਕ ਗੱਲ ਆਊਗੀ ਕਿ 90-95% ਜੋ ਚੀਜ਼ punjab ਅੱਜ ਹੈ, ਉਹ akalidal ਦੀ ਦੇਣ ਹੈ, ਸਰਕਾਰਾਂ ਦੇ ਦੌਰਾਨ ਹੈ। ਉਹ ਵੀ ਉਹ 22-23 ਸਾਲਾਂ ਦੇ ਵਿੱਚ ਹੈ। ਜਿੰਨੇ ਥਰਮਲ ਪਲਾਂਟ ਬਿਜਲੀ ਪੈਦਾ ਕਰਨ ਵਾਲੇ punjab 'ਚ ਹੈ, ਸਾਰੇ ਹੀ ਬਾਦਲ ਸਾਹਿਬ ਨੇ ਬਣਾਏ। ਭਾਖੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਏ। ਜਿੰਨੇ ਏਅਰਪੋਰਟ ਹੈ, amritsar ਇੰਟਰਨੈਸ਼ਨਲ ਏਅਰਪੋਰਟ ਤੋਂ ਲੈ ਕੇ ਮੋਹਾਲੀ ਇੰਟਰਨੈਸ਼ਨਲ ਏਅਰਪੋਰਟ ਤੋਂ ਲੈ ਕੇ ਆਪਣਾ ਪਠਾਨਕੋਟ ਏਅਰਪੋਰਟ, ਜਲੰਧਰ ਏਅਰਪੋਰਟ, ਬਠਿੰਡਾ ਏਅਰਪੋਰਟ, ਸਾਰੇ ਬਾਦਲ ਸਾਹਿਬ ਨੇ ਬਣਾਏ। ਜਿੰਨੀਆਂ ਚਾਰ ਲੇਨ ਸੜਕਾਂ, ਅੱਜ ਲੁਧਿਆਣੇ ਤੋਂ ਤੁਸੀਂ amritsar ਜਾਂਦੇ ਹੋ, ਲੁਧਿਆਣੇ ਤੋਂ ਮੋਗਾ ਜਾਂਦੇ ਹੋ, ਲੁਧਿਆਣੇ ਤੋਂ ਤੁਸੀਂ ਬਠਿੰਡਾ ਜਾਂਦੇ ਹੋ। ਪਹਿਲੇ ਡਰ ਲੱਗਦਾ ਹੁੰਦਾ ਸੀ ਕਿਤੇ ਰਾਤ ਨੂੰ ਵੱਜੇ ਨਾ ਗੱਡੀ। ਰੋਜ਼ ਦੇਖਦੇ ਹੁੰਦੇ ਸੀ ਕੋਈ ਕਿਤੇ ਗੱਡੀ ਇੱਥੇ ਉਲਟੀ ਪਈ ਹੈ, ਸਿੰਗਲ ਰੋਡ। ਮੋਗੇ ਜਾਂਦੇ ਜਾਂਦੇ ਤੁਸੀਂ ਰੋਜ਼ ਐਕਸੀਡੈਂਟ ਦੇਖਦੇ ਸੀ। ਆ 6-6 ਲੇਨਾਂ ਦੀਆਂ ਸੜਕਾਂ ਬਣਾਉਣ ਵਾਲਾ akalidal। ਤੁਸੀਂ punjab ਦੇ ਕਿਸੇ ਕੋਨੇ ਚਲੇ ਜਾਓ, ਸੜਕਾਂ ਇਹੋ ਜਿਹੀਆਂ ਦੇਖੋਗੇ। ਜੇ ਤੁਸੀਂ ਪਿੰਡਾਂ 'ਚ ਜਾਓਗੇ, ਦਾਣਾ ਮੰਡੀਆਂ akalidal ਨੇ ਬਣਾਈਆਂ, ਟਿਊਬਵੈੱਲ ਕਨੈਕਸ਼ਨ akalidal ਨੇ ਦਿੱਤੇ, ਮੁਫਤ ਬਿਜਲੀ akalidal ਨੇ ਦਿੱਤੀ, ਐਮਐਸਪੀ ਲਿਆਉਣ ਵਾਲਾ ਕਣਕ ਤੇ ਝੋਨੇ ਦਾ akalidal ਸੀ। ਜਿਹੜੇ ਟਰੈਕਟਰ ਸੀ ਇਹਦੇ ਟੈਕਸ ਲੱਗਦਾ ਹੁੰਦਾ ਸੀ, ਮਾਫ ਕੀਤਾ ਬਾਦਲ ਸਾਹਿਬ ਨੇ, ਕਿਹਾ ਕਿ ਇਹ ਜੱਟ ਦਾ ਗੱਡਾ ਹੈ, ਇਹਤੇ ਕੋਈ ਟੈਕਸ ਨਹੀਂ ਲੱਗੂ। ਪਹਿਲੇ ਸਾਈਕਲ ਤੇ ਵੀ ਟੈਕਸ ਲੱਗਦਾ ਹੁੰਦਾ ਸੀ, ਪਤਾ ਨਹੀਂ ਕਿੰਨੇ ਰੁਪਏ ਸੀ ਸਾਈਕਲ ਚਲਾਉਣ ਤੇ। ਹਾਂਜੀ, ਹਾਂ, ਸਾਈਕਲ ਉਹ ਬਾਦਲ ਸਾਹਿਬ ਨੇ ਬੰਦ ਕੀਤਾ ਟੋਕਨ, ਹਾਂ, ਸਾਈਕਲ ਦੇ। ਗਰੀਬ ਨੂੰ ਆਟਾ ਦਾਲ, ਸ਼ਗਨ, ਪੈਨਸ਼ਨ, ਐਸਸੀ ਸਕਾਲਰਸ਼ਿਪ, ਮੁੱਖ ਮੰਤਰੀ ਤੀਰਥ ਯਾਤਰਾ, ਲੜਕੀਆਂ ਨੂੰ 11ਵੀਂ ਤੇ 12ਵੀਂ ਚੜ੍ਹਨ ਨੂੰ ਸਾਈਕਲ ਦੇਣ ਵਾਲਾ akalidal, ਸਾਰੇ ਬੰਦ ਹੈ। ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ, ਵਰਲਡ ਕੱਪ ਕਬੱਡੀ ਕਰਾਉਂਦੇ ਹੁੰਦੇ ਸੀ, ਐ ਮੇਲਾ ਲੱਗ ਜਾਂਦਾ ਸੀ, ਬੰਦ ਹੈ। ਪਸ਼ੂ ਮੇਲੇ ਕਰਾਉਂਦੇ ਸੀ, ਘੋੜਿਆਂ ਦੇ ਮੇਲੇ ਕਰਾਉਂਦੇ ਸੀ, ਬੰਦ ਹੈ। ਸੇਵਾ ਕੇਂਦਰ ਖੋਲੇ ਮੈਂ, ਬੰਦ ਹੈ।
ਇੱਕ ਚੀਜ਼ ਦੱਸ ਦਿਓ ਜਿਹੜੀ ਇੱਥੇ ਨਵੀਂ ਮਿਲੀ ਹੈ। ਜਦੋਂ ਕਾਗਜ਼ ਪੈਨਸਲ ਤੇ ਲਿਖੋਗੇ ਤਾਂ congress ਦੇ ਥੱਲੇ ਤੁਹਾਨੂੰ ਲੱਭਣਾ ਹੀ ਨਹੀਂ ਕੁਛ। ਮੈਂ ਪੁੱਛਿਆ ਸੀ ਸਵਾਲ, ਅਸੈਂਬਲੀ 'ਚ ਵੀ ਪੁੱਛਿਆ ਸੀ, ਆ ਚੰਨੀ ਉਦੋਂ ਲੀਡਰ ਦੀ ਆਪੋਜੀਸ਼ਨ ਸੀ, ਮੈਂ ਪੁੱਛਿਆ, ਮੈਂ ਕਿਹਾ ਪੰਜ ਚੀਜ਼ਾਂ ਗਿਣਾ ਦਿਓ, ਪੰਜ ਚੀਜ਼ਾਂ ਛੱਡੋ ਕੁਛ ਨਾ, ਪੰਜ ਹੀ। ਸਾਰਾ ਬੀਬੀ ਭੱਠਲ ਸਾਰੇ ਬੈਠੇ, ਲਾਲ ਸਿੰਘ ਜੀ, ਇੱਕ ਦੂਜੇ ਨੂੰ ਪੁੱਛੀ ਯਾਰ ਕੀ ਦੱਸ ਕੀ ਕੀਤਾ, ਪੰਜ ਚੀਜ਼ਾਂ ਨਹੀਂ ਗਿਣਾ ਸਕੇ। ਫਿਰ ਮੈਂ ਕਿਹਾ ਚਾਰ ਦੱਸ ਦਿਓ, ਨਹੀਂ ਗਿਣਾ ਸਕੇ। ਤੇ ਅਖੀਰ ਚੱਕ ਕੇ ਮੈਂ ਕਿਹਾ ਇੱਕ ਤਾਂ ਦੱਸ ਦਿਓ ਕਿ ਇੰਨੇ ਸਾਲ ਰਾਜ ਕੀਤਾ, 15-20 ਸਾਲ, ਇੱਕ ਚੀਜ਼ ਤਾਂ ਦਿੱਤੀ ਹੋਣੀ ਆ ਤੁਸੀਂ। ਕਹਿੰਦਾ ਚੰਨੀ ਕਹਿੰਦਾ ਕੀ ਕਹਿੰਦਾ ਸੀ? ਪੈਚ ਲਾਏ ਆ ਸੜਕਾਂ ਦੇ। ਆ ਝਾੜੂ ਵਾਲਿਆਂ ਨੇ ਤਾਂ ਪੈਚ ਵੀ ਨਹੀਂ ਲਾਏ। ਹੁਣ ਤੁਸੀਂ ਲੁਧਿਆਣਾ ਦੇਖ ਲਓ, ਲੁਧਿਆਣਾ ਚਾਰੋਂ ਤਰਫ ਦੇਖੋ, ਲੁਧਿਆਣਾ ਜੋ ਕੁਝ ਬਣਿਆ akalidal ਦੀ ਸਰਕਾਰ। ਜਿੰਨੇ ਬਾਈਪਾਸ ਹੈ, ਜਿੰਨੇ ਫਲਾਈਓਵਰ ਹੈ, ਜਿੰਨੇ ਇਹਨਾਂ ਦੇ ਹਲਕੇ, ਢਿੱਲੋਂ ਸਾਹਿਬ ਦੇ ਹਲਕੇ 'ਚ ਰਾਤ ਨੂੰ ਮੈਂ ਡਿਪਟੀ ਸੀਐਮ ਸੀ, ਮੈਂ ਇਹਨਾਂ ਨੂੰ ਬੁਲਾਇਆ, ਮੈਂ ਕਿਹਾ ਤੁਹਾਡੇ ਹਲਕੇ ਜਾਂਦੇ, ਤੁਸੀਂ ਗੱਡੀ 'ਚ ਲਓ, ਇਕੱਲੇ ਜਾਵਾਂਗੇ। ਸੜਕਾਂ ਸੁੜਕਾਂ ਦੇਖਿਆ ਬੁਰਾ, ਨਾ ਸੀਵਰੇਜ ਨਾ ਕੁਛ ਵੀ। ਮੈਂ ਉਹਨੂੰ ਕਿਹਾ ਦੱਸ ਕਿੰਨੇ ਪੈਸੇ ਚਾਹੀਦੇ, ਮੈਂ ਕਿਹਾ ਵੀ ਭਰਾਵਾਂ ਵਾਂਗੂ ਹੈ। 400 ਕਰੋੜ ਰੁਪਇਆ ਮੈਂ ਰਾਤੋਂ ਰਾਤ ਉਹਨਾਂ ਨੂੰ ਦਿੱਤਾ ਤੇ ਦੇਖੋ ਜਾ ਕੇ ਕਿੰਨਾ ਕੰਮ ਹੋਇਆ। ਸਾਰਾ ਸਾਰਾ ਲੁਧਿਆਣਾ ਦੇਖੋ, ਸਾਰਾ ਲੁਧਿਆਣਾ ਦੇਖੋ। ਮੈਨੂੰ ਲੱਗਦਾ ਅਸੀਂ ਆਪਣੇ 10 ਸਾਲਾਂ 'ਚ ਤਕਰੀਬਨ 7-8 ਹਜ਼ਾਰ ਕਰੋੜ ਰੁਪਇਆ ਲੁਧਿਆਣੇ ਦੀ ਡਿਵੈਲਪਮੈਂਟ ਚ ਲਾਇਆ। ਤੇ congress ਦੇਖੋ ਇੱਕ ਚੀਜ਼ ਨਹੀਂ। ਝਾੜੂ ਵਾਲੇ, ਮੈਂ ਜਾਂ ਵੱਡੇ ਬਾਦਲ ਸਾਹਿਬ ਮਹੀਨੇ 'ਚ ਇੱਕ ਜਾਂ ਦੋ ਵਾਰ ਅਸੀਂ ਆਉਂਦੇ ਹੀ ਸੀ ਲੁਧਿਆਣਾ, ਮਿਲਦੇ ਸੀ ਵਰਕਰਾਂ ਨੂੰ, ਸੰਗਤ ਦਰਸ਼ਨ ਕਰਦੇ ਸੀ। ਤੇ ਹੁਣ ਕੋਈ ਮੁੱਖ ਮੰਤਰੀ ਦਿਖਦਾ ਹੀ ਨਹੀਂ। ਮੈਂ ਕੱਲ ਧੂਰੀ, ਜਿੱਥੋਂ ਦਾ ਭਗਵੰਤ ਮਾਨ ਜਿੱਤਿਆ ਹਲਕੇ ਦਾ, ਉੱਥੇ ਮੈਂ ਗਿਆ। ਤੁਸੀਂ ਹੈਰਾਨ ਰਹਿ ਜਾਓਗੇ, ਧੂਰੀ ਹਲਕਾ ਜਿੱਥੋਂ ਐਮਐਲਏ ਬਣਿਆ, ਪਿਛਲੇ 2.5 ਸਾਲਾਂ 'ਚ ਦੋ ਵਾਰ ਆਇਆ, ਦੋ ਵਾਰ ਆਪਣੇ ਹਲਕੇ 'ਚ। ਆ ਇਹਨਾਂ ਦੀ ਕਮਿਟਮੈਂਟ ਲੈਵਲ। ਤੇ ਉੱਥੇ ਟੋਏ ਦੇਖੋ ਸੜਕਾਂ ਦਾ ਕਿੰਨਾ ਮਾੜਾ ਆਪਣੇ ਹਲਕੇ 'ਚ ਵੀ। ਮੈਂ ਪੁੱਛਣਾ ਚਾਹਣਾ, ਦੇਖੋ ਕਈ ਸੂਬੇ ਬੜੇ ਸਿਆਣੇ ਐ, ਕਈ ਸੂਬਿਆਂ ਦੇ ਲੋਕ ਬੜੇ ਸਿਆਣੇ ਐ। ਆ ਗੁਜਰਾਤੀ ਦੇਖਿਓ, ਗੁਜਰਾਤੀ 35 ਸਾਲ ਹੋ ਗਏ ਕੱਲੇ ਮੋਦੀ ਨੂੰ ਵੋਟ ਪਾਉਣੀ ਆ, ਹੋਰ ਕਿਸੇ ਨੂੰ ਪਾਉਣੀ ਨਹੀਂ। ਉਹ ਕਹਿੰਦੇ ਲੋੜ ਹੀ ਨਹੀਂ, ਇਹਨੇ ਸਾਰਾ ਕੁਝ ਕਰਨਾ ਤੇ ਆਪਾਂ ਲੋੜ ਕੀ ਹੈ? ਤੇ ਇੱਥੇ ਸਾਰਾ ਕਰਨ ਵਾਲਾ akalidal ਹੈ। ਕਹਿੰਦੇ ਨਹੀਂ ਨਹੀਂ, ਐਕਚੁਅਲੀ ਨਵੀਂ ਚੀਜ਼ ਦੇਖਦੇ ਆ।
ਜਿਹੜਾ ਕੈਪਟਨ ਨੇ ਸਹੁੰ ਖਾਧੀ, ਆਪਾਂ ਦੇਖਿਆ ਸੀ 5 ਸਾਲ ਪਹਿਲੇ ਵੀ ਡੱਕਾ ਨਹੀਂ ਤੋੜਿਆ, ਬਸ ਸਹੁੰ ਖਾ ਲਈ, ਚਲੋ ਐਤਕੀ ਇਹਨੂੰ ਦੇਖੀਏ, ਫਿਰ ਲੱਭਿਆ ਨਹੀਂ। ਤੇ ਫਿਰ ਝਾੜੂ ਵਾਲੇ ਆ ਗਏ। ਅੱਛਾ, ਮੈਂ ਤਾਂ ਹੈਰਾਨ ਆ ਤੁਹਾਡੇ ਤੇ, ਉਹ ਕੱਲਾ ਹੀ ਆ ਕੰਧਾਂ ਤੇ ਲਿਖਤਾ ਇੱਕ ਵੋਟ ਇੱਕ ਮੌਕਾ ਦਿਓ ਝਾੜੂ ਨੂੰ, ਤੇ ਐ ਹੀ ਨਹੀਂ ਦੇਖਿਆ ਐਮਐਲਏ ਕਿਹੜਾ ਹੈ। ਮੈਨੂੰ ਲੱਗਦਾ ਇਸ ਹਲਕੇ ਵਾਲਿਆਂ ਨੂੰ ਨਹੀਂ ਪਤਾ ਹੋਣਾ ਐਮਐਲਏ ਕਿਹਨੂੰ ਵੋਟ ਪਾ ਰਿਹਾ, ਝਾੜੂ ਨੂੰ ਪਾਉਣਾ, ਝਾੜੂ ਨੂੰ ਪਾਉਣਾ। ਮੇਰੇ ਕੋਲੇ ਇੱਕ ਝਾੜੂ ਵਾਲਾ ਲੀਡਰ ਵਰਕਰ ਉਹ ਸ਼ਾਮਲ ਹੋਇਆ ਤੇ ਮੈਂ ਪਟਕਾ ਪਾਇਆ ਤੇ ਮੇਰੇ ਕੋਲ ਬਹਿ ਗਿਆ। ਮੈਂ ਕਿਹਾ ਕਿਉਂ ਛੱਡੀ ਝਾੜੂ ਤੂੰ? ਉਹ ਕਹਿੰਦਾ ਜੀ ਮੈਂ ਕੰਮ ਕਰਾਉਣ ਵਾਸਤੇ ਆਪਣੇ ਐਮਐਲਏ ਕੋਲੇ ਗਿਆ, ਐਮਐਲਏ ਨੂੰ ਕਿਹਾ ਮੇਰੇ ਕੰਮ ਕਰ ਦਿਓ, ਉਹ ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂ। ਮੈਂ ਕਿਹਾ ਜੀ ਜੋ ਵੋਟਾਂ ਸੀ ਉਦੋਂ ਤੋਂ ਤੁਸੀਂ ਟਾਈਮ ਸੀ ਤੁਹਾਡੇ ਕੋਲੇ? ਕਹਿੰਦਾ ਵੋਟਾਂ ਕਿਹੜਾ ਮੈਂ ਮੰਗਣ ਗਿਆ? ਕਹਿੰਦਾ ਵੋਟਾਂ ਤੁਸੀਂ ਮੈਨੂੰ ਨਹੀਂ ਪਾਈਆਂ, ਤੁਸੀਂ ਤਾਂ ਵੋਟਾਂ ਝਾੜੂ ਨੂੰ ਪਾਈਆਂ। ਉਹ ਕਹਿੰਦਾ ਮੈਂ ਦਰਵਾਜ਼ੇ 'ਚ ਝਾੜੂ ਰੱਖਤਾ, ਪੁੱਛ ਲਿਓ ਝਾੜੂ ਸਾਹਿਬ ਨੂੰ ਕੀ ਕੰਮ ਕਰਾਉਣਾ, ਝਾੜੂ ਪਾਇਆ। ਆਹ ਹਾਲਾਤ ਆ ਸੀ ਆਪਣੇ ਸੂਬੇ ਦੀ। ਤੇ ਅੱਜ ਦੇਖੋ ਗੁੰਡਾਗਰਦੀ ਦਾ ਰਾਜ ਹੈ, ਗੈਂਗਸਟਰ ਰਾਜ ਕਰੀ ਜਾਂਦੇ ਆ। ਜਿੰਨੇ ਵਪਾਰੀ ਹੈ ਇੰਡਸਟਰੀ ਪੁੱਛੋ, ਸਾਰਿਆਂ ਨੂੰ ਫਿਰੌਤੀਆਂ ਦੇਣੀਆਂ ਪੈ ਰਹੀਆਂ। ਕੋਈ ਚੇਨੀ ਖਿੱਚ ਰਿਹਾ, ਕੋਈ ਡਾਕਾ ਡਾਲ ਰਿਹਾ, ਕੋਈ ਕੁਛ ਕਰ ਰਿਹਾ, ਪੁਲਿਸ ਹੈ ਹੀ ਨਹੀਂ, ਕਿਉਂਕਿ ਮੁੱਖ ਮੰਤਰੀ ਨਹੀਂ ਪਰਵਾਹ ਕਰਦਾ। ਆਹ ਦੇਖੋ, ਇਹਨਾਂ ਦੇ ਟਰੱਕ ਹੀ ਚੋਰੀ ਹੋ ਗਏ ਤੇ FIR ਹੀ ਨਹੀਂ ਕਰਦੇ। ਟਰੱਕ ਹੀ ਚੋਰੀ ਹੋ ਗਏ, ਇੱਥੇ ਬੰਦੇ ਗਾਇਬ ਹੋ ਜਾਂਦੇ ਤੇ ਕੋਈ ਹਾਂ ਯਾਰ ਮੈਂ ਇੱਥੇ ਪੁਲਿਸ ਵਾਲੇ ਹੋਣੇ ਆ ਕਿਹੜੇ SHO ਸਾਹਿਬ, ਆਪਣਾ ਕਾਨੂੰਨ ਕੀ ਹੈ? ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾਉਂਦਾ ਤੁਸੀਂ ਅੰਦਰ ਕਰਦੇ ਹੋ ਕਿ ਨਹੀਂ ਕਰਦੇ ਹੋ ਨਾ? ਹਾਂ, ਕਹਿੰਦਾ ਕਰਦੇ ਆ। ਤੁਹਾਡਾ ਮੁੱਖ ਮੰਤਰੀ ਦਾਰੂ ਦੀ ਬੋਤਲ ਪੀ ਕੇ ਪੰਜਾਬ ਚ ਲਈ ਜਾਂਦਾ। ਹਾਂ, ਮੂੰਹ 'ਚ ਪਾਓ ਉਹਦੀ ਮਸ਼ੀਨ ਜੀ। ਹੈਂ? ਮੈਂ ਉਹੀ ਕਹਿਣਾ, ਇਹ ਰੋਜ਼ ਸਵੇਰ ਤੋਂ ਲੈ ਕੇ ਸ਼ਾਮ ਨੂੰ ਡੱਕਿਆ ਹੁੰਦਾ ਆ। ਤੁਸੀਂ ਦੇਖਿਆ ਪਰਸੋਂ ਕੀ ਹੋਇਆ ਬਠਿੰਡੇ? ਨਹੀਂ ਹੈਗੀ ਫੋਟੋ ਕਿੱਥੇ ਹੈ? ਨਹੀਂ ਨਹੀਂ, ਮੈਂ ਤੈਨੂੰ ਦੱਸਦਾ, ਬਠਿੰਡੇ ਇਹਦੀ ਆਦਤ ਹੈ 5 ਵਜੇ ਤੋਂ ਬਾਅਦ ਜ਼ਿਆਦਾ ਕੰਮਣ ਲੱਗ ਜਾਂਦਾ, ਇਹਨੂੰ ਦਾਰੂ ਚਾਹੀਦੀ ਹੈ।
ਆਹ ਦੇਖੋ, ਆਹ ਕਰਿਆ ਬਠਿੰਡੇ ਰੋਡ ਸ਼ੋਅ, ਲੇਟ ਹੋ ਗਿਆ, ਪੀਣ ਲੱਗ ਗਿਆ, ਲੇਟ ਹੋ ਗਿਆ। ਉਹ ਕਹਿੰਦੇ ਲੋਕੀ ਉਡੀਕੀ ਜਾਂਦੇ ਆ, ਕਹਿੰਦਾ ਮੈਨੂੰ ਪੀ ਲੈਣ ਦੇ ਥੋੜ੍ਹੀ। ਜਦੋਂ ਗਿਆ, ਹੋਸ਼ ਉੱਡੇ ਸੀ ਤੇ ਗੱਡੀ ਤੋਂ ਨਿਕਲ ਕੇ ਬੋਨਟ ਤੇ ਚੜ੍ਹ ਗਿਆ, ਉੱਥੇ ਭੰਗੜੇ ਪਾਉਣ ਲੱਗ ਗਿਆ। ਫਿਰ ਕੋਈ ਦਿਮਾਗ 'ਚ ਗਰਮੀ ਚੜ੍ਹ ਗਈ, ਕਹਿੰਦਾ ਬੋਤਲ ਲੈ ਪਾਣੀ ਦੇ ਤੇ ਸਿਰ 'ਚ ਪਾਉਣ ਲੱਗ ਗਿਆ। ਆਹ ਦੇਖੋ, ਮੁੱਖ ਮੰਤਰੀ ਹੈ, ਆਹ ਬੋਤਲ ਸਿਰ 'ਚ ਪਾਣੀ ਦੀ ਪਾਉਂਦਾ। ਹੁਣ ਆਹ ਚਲਾਊਗਾ ਪੰਜਾਬ। ਹੁਣ ਇਹਨੇ ਐਕਸੀਡੈਂਟ ਕਰਨਾ ਹੀ ਕਰਨਾ ਹੈ ਤੇ ਫਿਰ ਆਪ ਗੁਨੇਗਾਰ ਆ ਤਾਂ ਨਹੀਂ ਹੈ।